Channel The RN News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਵੱਖ-ਵੱਖ ਮੌਸਮਾਂ ਨੂੰ ਲੈ ਕੇ, ਉਹਦੇ ਵਿੱਚ ਹੋਣ ਵਾਲੀਆਂ ਪ੍ਰੋਬਲਮਸ ਨੂੰ ਲੈ ਕੇ ਅਸੀਂ ਵੱਖ-ਵੱਖ ਖੇਤਰਾਂ ਦੇ ਵਿੱਚ ਜੋ ਵੀ ਬਿਮਾਰੀਆਂ ਫੈਲਦੀਆਂ ਨੇ, ਜਿਨ੍ਹਾਂ ਦੇ ਕਾਰਨਾਂ ਕਰਕੇ, ਉਹਨਾਂ ਨੂੰ ਲੈ ਕੇ ਅਸੀਂ ਜਨਤਾ ਨੂੰ ਅਵੇਅਰ ਕਰਨ ਵਾਸਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹਨਾਂ ਬਿਮਾਰੀਆਂ ਤੋਂ ਬਚਾਅ ਕਿਵੇਂ ਕੀਤਾ ਜਾਂਦਾ ਹੈ। ਸੋ ਇਸੇ ਦੇ ਤਹਿਤ ਹੀ ਅੱਜ ਅਸੀਂ ਬਟਾਲਾ ਸਿਵਲ ਹਸਪੀਟਲ ਵਿਖੇ ਪਹੁੰਚੀ ਹੈ ਸਾਡੀ ਟੀਮ ਔਰ ਬਟਾਲਾ ਸਿਵਲ ਹਸਪੀਟਲ ਦੇ SMO ਸਾਹਿਬ, ਆਓ ਉਹਨਾਂ ਨਾਲ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬਰਸਾਤ ਦੇ ਮੌਸਮ ਦੇ ਵਿੱਚ ਜੋ ਇਹ ਬਿਮਾਰੀਆਂ ਫੈਲਦੀਆਂ ਨੇ, ਇਹਨਾਂ ਤੋਂ ਬਚਾਅ ਕਿਵੇਂ ਕੀਤਾ ਜਾ ਸਕਦਾ ਹੈ, ਜਾਂ ਜਿਵੇਂ ਇਹ ਪਾਣੀ ਇਕੱਠਾ ਹੁੰਦਾ ਹੈ, ਇਹਨਾਂ ਨੂੰ ਘਰਾਂ ਦੇ ਵਿੱਚ ਸਾਂਭ ਸੰਭਾਲ ਇਹਨਾਂ ਚੀਜ਼ਾਂ ਦੀ ਕਿਵੇਂ ਕੀਤੀ ਜਾ ਸਕਦੀ ਹੈ, ਤਾਂ ਜੋ ਸਾਡਾ ਪਰਿਵਾਰ ਅਤੇ ਅਸੀਂ ਆਪ ਸਿਹਤਮੰਦ ਰਹਿ ਸਕੀਏ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਪਹਿਲੇ ਤਾਂ ਆਪਣਾ ਨਾਂ ਦੱਸੋ।
ਮੈਂ doctor Ravinder Singh, senior medical officer, civil hospital Batala.
Doctor ਸਾਹਿਬ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਰਸਾਤ ਦਾ ਮੌਸਮ ਆ ਚੁੱਕਾ ਆ ਤੇ ਬਰਸਾਤ ਦੇ ਮੌਸਮ 'ਚ ਖਾਣ ਪੀਣ ਦਾ ਵੀ ਮਤਲਬ ਸਾਡੇ 'ਤੇ ਇਫੈਕਟ ਕਰਦਾ ਥੋੜ੍ਹਾ, ਔਰ ਜੋ ਬਰਸਾਤੀ ਬਿਮਾਰੀਆਂ ਨੇ, ਇਹ ਜਿਹੜੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਬਰਸਾਤ ਦੇ ਮੌਸਮ ਦੇ ਵਿੱਚ ਆਉਂਦੀਆਂ ਨੇ ਤੇ ਸਾਨੂੰ ਇਹ ਨੁਕਸਾਨ ਪਹੁੰਚਾਉਂਦੀਆਂ ਨੇ, ਪਹਿਲੇ ਇਸ ਬਾਰੇ ਸਾਨੂੰ ਜਾਣਕਾਰੀ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਕਿ ਅੱਜ ਕੱਲ੍ਹ ਬਰਸਾਤ ਦਾ ਸੀਜ਼ਨ ਚੱਲ ਰਿਹਾ। ਬਰਸਾਤ ਦਾ ਸੀਜ਼ਨ ਜਿਹੜੇ ਦੂਸਰੇ ਸੀਜ਼ਨ ਹੁੰਦੇ ਨੇ, ਉਹਨਾਂ ਤੋਂ ਜ਼ਿਆਦਾ ਥੋੜ੍ਹਾ ਜਿਹਾ ਬਿਮਾਰੀਆਂ ਹੋਣ ਦਾ ਖਤਰਾ ਰਹਿੰਦਾ। ਸਭ ਤੋਂ ਜ਼ਿਆਦਾ ਖਤਰਾ ਜਿਸ ਤਰ੍ਹਾਂ ਤੁਸੀਂ ਪਾਣੀ ਇਕੱਠਾ ਹੋ ਜਾਂਦਾ ਬਰਸਾਤ ਦਾ, ਜਾਂ ਘਰਾਂ 'ਚ ਵੈਸੇ ਵੀ ਪਾਣੀ ਸਾਡਾ ਗਮਲਿਆਂ 'ਚ ਜਾਂ ਜਿਹੜੇ ਉੱਪਰ ਕੂਲਰ ਪਏ ਹੁੰਦੇ ਨੇ ਜਾਂ ਟਾਇਰ ਵਗੈਰਾ ਉੱਪਰ ਜਾਂ ਬਰਤਨ ਟੁੱਟੇ ਪਏ ਹੁੰਦੇ ਨੇ, ਇਹਨਾਂ ਤੋਂ ਡੇਂਗੂ, ਮਲੇਰੀਆ ਵਗੈਰਾ ਜਿਹੜੇ ਮੱਛਰਾਂ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਦਾ ਕਾਫੀ ਜ਼ਿਆਦਾ ਖਤਰਾ ਰਹਿੰਦਾ। ਬਟਾਲੇ 'ਤੇ ਤੁਸੀਂ ਆਮ ਦੇਖਿਆ ਹੀ ਹੋਵੇਗਾ ਕਿ ਡੇਂਗੂ ਵਗੈਰਾ ਕਈ ਵਾਰੀ ਇਸੇ ਸੀਜ਼ਨ ਦੇ ਵਿੱਚ ਆਉਣ ਦਾ ਖਤਰਾ ਹੁੰਦਾ। ਬਾਕੀ ਇਸ ਸੀਜ਼ਨ ਦੇ ਵਿੱਚ ਆਪਾਂ ਜਿਸ ਤਰ੍ਹਾਂ ਅਸੀਂ ਬਾਹਰੋਂ ਖਾਣਾ ਖਾਂਦੇ ਹਾਂ ਜਾਂ ਕੁਛ ਵੀ ਆਪਾਂ ਈਵਨ ਘਰ ਦਾ ਵੀ ਜਿਹੜਾ ਗਰਮੀ ਕਰਕੇ ਖਾਣਾ ਖਰਾਬ ਹੋ ਸਕਦਾ, ਉਹਦੇ ਕਰਕੇ ਜਿਹੜਾ ਪੇਟ ਦੀਆਂ ਬਿਮਾਰੀਆਂ, ਟੱਟੀਆਂ ਉਲਟੀਆਂ ਵਗੈਰਾ ਲੱਗ ਸਕਦੀਆਂ, ਬੁਖਾਰ ਵਗੈਰਾ ਹੁੰਦੇ ਨੇ, ਇਸੇ ਸੀਜ਼ਨ ਦੇ ਵਿੱਚ ਹੁੰਦੇ ਨੇ।
ਸਰ, ਜਿਹੜੀਆਂ ਇਹ ਬਰਸਾਤੀ ਬਿਮਾਰੀਆਂ ਪੈਦਾ ਹੁੰਦੀਆਂ ਨੇ, ਇਹਦੇ ਮੇਨ ਲੱਛਣ ਕੀ ਹੁੰਦੇ ਨੇ?
ਜਿਸ ਤਰ੍ਹਾਂ ਡੇਂਗੂ ਜਾਂ ਜਿਹੜੇ ਮੱਛਰਾਂ ਤੋਂ ਪੈਦਾ ਹੋਣ ਵਾਲੀ ਬਿਮਾਰੀ, ਜਿਸ ਤਰ੍ਹਾਂ ਡੇਂਗੂ ਜਾਂ ਮਲੇਰੀਆ 'ਤੇ ਜ਼ਿਆਦਾ ਬੁਖਾਰ ਹੁੰਦਾ, ਸਰੀਰ ਬਹੁਤ ਜ਼ਿਆਦਾ ਦਰਦ ਕਰਦਾ, ਮਾਸ ਪੇਸ਼ੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਬਹੁਤ ਜ਼ਿਆਦਾ ਦਰਦ ਹੁੰਦੀ ਹੈ। ਡੇਂਗੂ ਦੇ ਵਿੱਚ ਕਈ ਵਾਰੀ ਅੱਖਾਂ ਦੇ ਪਿੱਛੇ ਦਰਦ ਵੀ ਹੁੰਦੀ ਹੈ, ਜਿਹੜੀ ਰੈਟਰੋ ਔਰਬਿਟਲ ਪੇਨ ਕਹਿੰਦੇ ਆ, ਬੈਕ ਸਾਈਡ 'ਤੇ ਅੱਖਾਂ ਦੀ ਪੇਨ ਵੀ ਹੁੰਦੀ ਹੈ, ਉਲਟੀਆਂ ਵਗੈਰਾ ਆ ਸਕਦੀਆਂ, ਇਹ ਚੀਜ਼ਾਂ ਤੋਂ।
ਡਾਕਟਰ ਸਾਹਿਬ, ਮੰਨ ਲਓ ਕਿ ਰੱਬ ਨਾ ਕਰੇ ਕਿਸੇ ਨੂੰ ਇਹ ਲੱਛਣ ਆਉਂਦੇ ਨੇ ਤੇ ਉਹਦੀ ਪਹਿਲਾਂ ਤਾਂ ਮੁੱਢਲੀ ਸਹਾਇਤਾ ਕੀ ਆਪਾਂ ਉਹਨਾਂ ਨੂੰ ਘਰ 'ਚ ਹੀ ਦੇ ਸਕਦੇ ਹਾਂ, ਜਾਂ ਉਸ ਤੋਂ ਬਾਅਦ ਫਿਰ ਜੇ ਉਹ ਲੱਛਣ ਸਾਨੂੰ ਕੰਟਰੋਲ ਸਾਡੇ ਕੋਲੋਂ ਨਹੀਂ ਹੁੰਦੇ ਘਰ 'ਚ, ਤੇ ਆਪਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਜਿਹੜੀਆਂ ਬੁਖਾਰ ਹੈ, ਜਿਸ ਤਰ੍ਹਾਂ ਮੱਛਰਾਂ ਤੋਂ ਪੈਦਾ ਹੋਣ ਵਾਲੇ ਜਿਹੜੇ ਬੁਖਾਰ ਨੇ, ਡੇਂਗੂ ਦੇ, ਦੂਸਰਾ ਮਲੇਰੀਆ ਵਗੈਰਾ, ਚਿਕਨਗੁਨੀਆ, ਉਹਦੇ 'ਚ ਤਾਂ ਸਾਨੂੰ ਪਹਿਲਾਂ ਆ ਕੇ ਡਾਕਟਰੀ ਸਲਾਹ ਲੈਣੀ ਚਾਹੀਦੀ ਹੈ। ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਜਿਸ ਤਰ੍ਹਾਂ ਵੀ ਜਦੋਂ ਵੀ ਇਸ ਤਰ੍ਹਾਂ ਦਾ ਬੁਖਾਰ ਹੁੰਦਾ, ਆ ਕੇ ਸਾਡੇ ਮਾਹਰ ਡਾਕਟਰ ਨੂੰ ਦਿਖਾਉਣ। ਜੋ ਵੀ ਸਾਡੇ ਮਾਹਰ ਡਾਕਟਰ ਨੇ, ਉਹ ਚੈੱਕਅਪ ਕਰਕੇ ਜੋ ਵੀ ਉਹਨੂੰ ਪੇਸ਼ੈਂਟ ਨੂੰ ਟੈਸਟ ਦੀ ਲੋੜ ਹੋਏਗੀ, ਉਸੇ ਹਿਸਾਬ ਨਾਲ ਟੈਸਟ ਲਿਖ ਦੇਣਗੇ ਅਤੇ ਔਰ ਮੈਡੀਸਨ ਲਿਖ ਦੇਣਗੇ। ਬਾਕੀ ਜਿਸ ਤਰ੍ਹਾਂ ਇਸ ਸੀਜ਼ਨ ਦੇ ਵਿੱਚ ਟੱਟੀ ਉਲਟੀਆਂ ਦਾ ਵੀ ਜਿਹੜਾ ਪੇਟ ਦੀ ਖਰਾਬੀ, ਉਹ ਵੀ ਬਹੁਤ ਜ਼ਿਆਦਾ ਹੁੰਦੀ ਆ। ਉਹਦੇ 'ਚ ਲੋਕਾਂ ਨੂੰ ਮੈਂ ਇਹੀ ਸਲਾਹ ਦੇਵਾਂਗਾ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਬਿਮਾਰੀਆਂ ਤੋਂ ਬਚਣਾ ਚਾਹੀਦਾ। ਬਾਹਰ ਦਾ ਖਾਣਾ ਨਾ ਖਾਓ, ਆਪਣੇ ਹੱਥ ਸਾਫ਼ ਰੱਖੋ, ਸਲਾਦ ਵਗੈਰਾ ਜਿਹੜਾ ਚੰਗੀ ਤਰ੍ਹਾਂ ਵਾਸ਼ ਕਰਕੇ ਖਾਓ, ਜਿਹੜੇ ਫਰੈਸ਼ ਨੇ ਸਬਜ਼ੀਆਂ, ਫਰੈਸ਼ ਫਰੂਟ ਖਾਓ, ਜਿਹੜਾ ਖਾਣਾ ਬਣ ਚੁੱਕਾ ਉਹਨੂੰ ਫਰਿੱਜ 'ਚ ਰੱਖ ਲਓ ਥੋੜ੍ਹਾ, ਅਤੇ ਇਹਨਾਂ ਬਿਮਾਰੀਆਂ ਤੋਂ ਜ਼ਿਆਦਾ ਇਹੀ ਬੈਟਰ ਹੈ ਕਿ ਉਹ ਬਚਿਆ ਜਾ ਸਕਦਾ। ਬਾਕੀ ਜੇ ਹੋ ਜਾਂਦਾ, ਸਾਨੂੰ ਟੱਟੀਆਂ ਉਲਟੀਆਂ ਲੱਗ ਵੀ ਜਾਂਦੀਆਂ, ਅਤੇ ਇਮੀਡੀਏਟਲੀ ਜਿਹੜਾ ਕਿ ਜਿਸ ਤਰ੍ਹਾਂ ORS ਦੇ ਪੈਕਟ ਅੱਜ ਕੱਲ੍ਹ ਮਿਲ ਜਾਂਦੇ ਆ, ਜੇ ORS ਦੇ ਪੈਕਟ ਨਹੀਂ ਵੀ ਹੈ ਅਤੇ ਅਸੀਂ ਘਰ 'ਚ ਜਿਹੜਾ ਆਮ ਨਿੰਬੂ ਪਾਣੀ ਆ, ਨਿੰਬੂ ਵਗੈਰਾ ਔਰ ਨਮਕ ਪਾ ਕੇ, ਖੰਡ ਪਾ ਕੇ ਅਸੀਂ ਜਿਹੜਾ ਤਿਆਰ ਕਰ ਸਕਦੇ ਹਾਂ, ਉਹ ਅਸੀਂ ਪੀ ਸਕਦੇ ਹਾਂ। ਜਿਹੜਾ ORS ਦਾ ਪੈਕਟ ਹੈ, ਅਸੀਂ 1 ਲੀਟਰ ਦੇ ਵਿੱਚ ਇੱਕ ਪੈਕਟ ਅਸੀਂ ਘੋਲ ਕੇ ਅਤੇ ਉਹ ਅਸੀਂ ਉਹਨੂੰ ਤਿਆਰ ਕਰਕੇ ਰੱਖਣਾ ਹੁੰਦਾ ਅਤੇ ਅਸੀਂ ਉਹਨੂੰ ਪੀ ਸਕਦੇ ਹਾਂ। ਇਸ ਤੋਂ ਇਲਾਵਾ ਸਾਨੂੰ ਜੇ ਪਾਣੀ ਦੀ, ਦੇਖੋ, ਜੇ ਇਹਦੇ 'ਚ ਪਾਣੀ ਦੀ ਕਮੀ ਹੁੰਦੀ ਹੈ ਜਿਹੜੀ ਟੱਟੀਆਂ ਉਲਟੀਆਂ 'ਚ, ਅਤੇ ਜੇ ਤਾਂ ਆਪਾਂ ਕਿਸੇ ਸਾਨੂੰ ਮੈਡੀਸਨ ਵੀ ਇਹਦੀ ਚਾਹੀਦੀ ਹੁੰਦੀ ਹੈ, ਅਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਡਾਕਟਰੀ ਸਲਾਹ ਲੈਣੀ ਚਾਹੀਦੀ ਹੈ। ਜੇ ਡਾਕਟਰੀ ਸਲਾਹ ਲੈਣ 'ਚ ਥੋੜ੍ਹੀ ਜਿਹੀ ਦੇਰੀ ਹੋ ਜਾਂਦੀ ਹੈ, ਤਾਂ ਜਿਹੜਾ ਪਾਣੀ ਮੈਂ ਬੋਲਿਆ ORS ਦੇ ਪੈਕਟ ਹੈ ਜਾਂ ਨਿੰਬੂ ਪਾਣੀ, ਸ਼ਿਕੰਜਵੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਲਗਾਤਾਰ ਲੈਂਦੇ ਰਹਿਣਾ ਚਾਹੀਦਾ। ਪਾਣੀ ਦੀ ਕਮੀ ਨਹੀਂ ਹੋਣ ਦੇਣੀ ਚਾਹੀਦੀ।
ਇੱਕ ਡਾਕਟਰ ਸਾਹਿਬ, ਤੁਸੀਂ ਥੋੜ੍ਹਾ ਜਨਤਾ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰੋ ਕਿ ਆਪਾਂ ਜਿੱਦਾਂ ਇਹ ਬਿਮਾਰੀਆਂ ਜ਼ਿਆਦਾਤਰ ਪਾਣੀ ਇਕੱਠਾ ਹੋਣ ਨਾਲ ਗੰਦਗੀ ਤੋਂ ਫੈਲਦੀਆਂ, ਉਹ ਆਪਣੀ ਸਾਂਭ, ਵੈਸੇ ਤਾਂ ਸਰਚ ਅਭਿਆਨ ਚੱਲਦੇ ਰਹਿੰਦੇ, ਸਫਾਈ ਅਭਿਆਨ ਚੱਲਦੇ ਆ, ਕਾਫੀ ਹੱਦ ਤੱਕ ਇਸ ਚੀਜ਼ 'ਤੇ ਕੰਟਰੋਲ ਆ ਗੰਦਗੀ 'ਤੇ, ਪਰ ਫਿਰ ਵੀ ਕਿਤੇ ਨਾ ਕਿਤੇ ਅਜੇ ਆਪਾਂ ਉੱਥੋਂ ਤੱਕ ਨਹੀਂ ਪਹੁੰਚੇ ਕਿ ਸਾਡਾ ਵਾਤਾਵਰਨ ਵੀ ਸ਼ੁੱਧ ਨਹੀਂ ਹੈਗਾ ਪੂਰੀ ਤਰ੍ਹਾਂ ਜੇ ਅਸੀਂ ਕਹੀਏ। ਤੇ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਕਿ ਆਪਣੇ ਆਲੇ ਦੁਆਲੇ ਨੂੰ ਕਿਸ ਤਰ੍ਹਾਂ ਮਤਲਬ ਸਾਫ਼ ਸਫਾਈ ਦਾ ਕਰਨਾ?
ਦੇਖੋ, ਜਿਹੜੇ ਡੈਂਗੂ, ਮਲੇਰੀਆ ਵਰਗੀਆਂ ਬਿਮਾਰੀ ਤੋਂ ਆਰਾਮ ਨਾਲ ਬਚਿਆ ਜਾ ਸਕਦਾ, ਜਸਟ ਸਾਨੂੰ ਥੋੜ੍ਹਾ ਜਿਹਾ ਖਿਆਲ ਰੱਖਣ ਦੀ ਲੋੜ ਹੈ। ਮੈਂ ਤਾਂ ਬਟਾਲਾ ਨਿਵਾਸੀ ਨੂੰ ਇਹੀ ਅਪੀਲ ਕਰਾਂਗੇ ਕਿ ਇਹਨਾਂ ਸੀਜ਼ਨ ਤੋਂ ਪਹਿਲਾਂ ਹੀ, ਹੁਣੇ ਵੀ ਤੁਸੀਂ ਆਪਣੇ ਜਿਹੜੇ ਘਰ ਦੇ ਤੁਸੀਂ ਕੂਲਰਾਂ 'ਚ ਪਾਣੀ ਪਾਇਆ ਸੀਗਾ, ਜਿਹੜੇ ਤੁਹਾਡੇ ਛੱਤ ਦੇ ਉੱਪਰ ਕੋਈ ਬਰਤਨ ਟੁੱਟਾ ਪਿਆ ਹੈਗਾ, ਗਮਲੇ ਨੇ ਜਿਹੜੇ ਤੁਸੀਂ ਪਾਣੀ ਦਿੰਦੇ ਹੋ, ਟਾਇਰ ਵਗੈਰਾ ਪਏ ਨੇ, ਜਾਂ ਘਰ ਦੇ ਆਸ-ਪਾਸ ਤੋਂ ਕੋਈ ਵੀ ਖਾਲੀ ਜਗ੍ਹਾ ਤੁਹਾਨੂੰ ਲੱਗਦੀ, ਕੋਈ ਖਾਲੀ ਪਲੋਟ ਹੈ, ਖਾਲੀ ਏਰੀਆ, ਉੱਥੇ ਕੋਈ ਇਹੋ ਜਿਹੀ ਚੀਜ਼ਾਂ ਪਈਆਂ, ਪਾਣੀ ਇਕੱਠਾ ਹੋਇਆ, ਮੀਂਹ ਦਾ ਪਾਣੀ ਹੈ, ਸਾਫ਼ ਪਾਣੀ ਹੈ, ਉਹਨੂੰ ਤੁਸੀਂ ਮਤਲਬ ਉਹਨੂੰ ਕੋਈ ਇਕੱਠਾ ਨਹੀਂ ਹੋਣ ਦੇਣਾ। ਕੂਲਰ ਦੇ ਵਿੱਚ ਹੁਣ ਬਰਸਾਤੀ ਸੀਜ਼ਨ ਸ਼ੁਰੂ ਹੋ ਗਿਆ, ਕੂਲਰ ਦੇ ਵਿੱਚ ਪਾਣੀ ਤੁਸੀਂ ਨਾ ਹੀ ਪਾਓ ਤਾਂ ਠੀਕ ਹੈਗਾ, ਅਤੇ ਗਮਲਿਆਂ ਨੂੰ ਜਸਟ ਤੁਸੀਂ ਪਲਾਂਟ ਨੂੰ ਗਿੱਲਾ ਕਰੋ, ਉਹਦੇ 'ਚ ਪੂਰਾ ਉਹਨੂੰ ਪਾਣੀ ਨਾ ਭਰੋ। ਔਰ ਜੇ ਪਾਣੀ ਪੈ ਵੀ ਜਾਂਦਾ, ਉਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ, ਅਸੀਂ ਨਾ ਹਰ ਫਰਾਈਡੇ ਨੂੰ ਡਰਾਈ ਡੇ ਮਨਾਉਂਦੇ ਹਾਂ, ਅਤੇ ਸਾਡੀ ਟੀਮਾਂ ਵੀ ਜਾਂਦੀਆਂ ਨੇ ਅਲੱਗ-ਅਲੱਗ ਦਫ਼ਤਰ ਜਾ ਕੇ, ਅਲੱਗ-ਅਲੱਗ ਬਿਲਡਿੰਗ 'ਚ ਜਾ ਕੇ ਅਸੀਂ ਚੈੱਕ ਵੀ ਕਰਦੇ ਹੈਗੇ ਹਾਂ, ਅਤੇ ਹਰ ਹਫ਼ਤੇ 'ਚ ਘੱਟੋ ਘੱਟ ਇੱਕ ਵਾਰੀ ਜਿੱਥੇ ਵੀ ਪਾਣੀ ਇਕੱਠਾ ਹੋਇਆ, ਤੁਸੀਂ ਉਹਨੂੰ ਡੋਲ੍ਹਣਾ ਹੈ, ਕਿਉਂਕਿ ਜਿਹੜਾ ਮੱਛਰਾਂ ਦੇ ਜਿਹੜਾ ਆਂਡੇ ਬਣਦੇ ਨੇ, ਇਹਨਾਂ ਨੂੰ ਇੱਕ ਹਫ਼ਤਾ ਲੱਗਦਾ ਤਿਆਰ ਹੁੰਦਿਆਂ ਨੂੰ। ਜੇ ਤੁਸੀਂ ਪਾਣੀ ਡੋਲ੍ਹ ਦੋਗੇ ਤਾਂ ਉਹ ਆਂਡਿਆਂ ਤੋਂ ਜਿਹੜੇ ਹੈਗੇ ਨੇ ਉਹ ਮੱਛਰ ਜਿਹੜੇ ਪੂਰੇ ਪੈਦਾ ਨਹੀਂ ਹੋਣਗੇ। ਬਾਕੀ ਮਲੇਰੀਆ ਦਾ ਪਾਣੀ, ਜਿਹੜਾ ਮਲੇਰੀਆ ਹੈਗਾ, ਉਹ ਵੀ ਜਿਹੜਾ ਨਾਲੀਆਂ ਵਗੈਰਾ ਦਾ ਜਿਹੜਾ ਪਾਣੀ ਆ ਉੱਥੋਂ ਮਤਲਬ ਤਿਆਰ ਹੁੰਦਾ, ਉਹ ਵੀ ਨਾ ਹੋਣ ਦਿਓ, ਜਿਹੜਾ ਨਾਲੀਆਂ 'ਚ ਪਾਣੀ ਨਾ ਇਕੱਠਾ ਹੋਣ ਦਿਓ। ਜਸਟ ਅਸੀਂ ਆਪਣਾ ਘਰ ਦਾ ਆਲਾ ਦੁਆਲਾ ਹੀ ਸਾਰੇ ਜਣੇ ਅਸੀਂ ਸੋਚ ਲਈਏ ਕਿ ਅਸੀਂ ਸਿਰਫ ਆਪਣੇ ਘਰ ਦਾ ਆਲਾ ਦੁਆਲਾ ਜਾਂ ਆਪਣਾ ਘਰ ਸਾਫ਼ ਰੱਖਣਾ, ਅਤੇ ਇਹੋ ਜਿਹੀ ਬਿਮਾਰੀਆਂ ਤੋਂ ਆਰਾਮ ਨਾਲ ਬਚਿਆ ਜਾ ਸਕਦਾ। ਸੇਮ ਜਿਸ ਤਰ੍ਹਾਂ ਅੱਜ ਕੱਲ੍ਹ ਟਾਈਫਾਇਡ ਬੁਖਾਰ ਹੈ ਜਾਂ ਟੱਟੀਆਂ ਉਲਟੀਆਂ ਲੱਗਦੀਆਂ, ਕੁਛ ਵੀ ਇੱਦਾਂ ਦੀਆਂ ਬਿਮਾਰੀਆਂ, ਬਾਹਰ ਦਾ ਖਾਣਾ ਸਾਨੂੰ ਅਵੋਇਡ ਕਰਨਾ ਚਾਹੀਦਾ ਇਹਨਾਂ ਦਿਨਾਂ 'ਚ। ਕੋਸ਼ਿਸ਼ ਕਰੋ ਨਾ ਖਾਓ, ਘਰ ਦਾ ਖਾਣਾ ਖਾਓ, ਫਰੈਸ਼ ਖਾਣਾ ਖਾਓ, ਤਾਜ਼ੀਆਂ ਸਬਜ਼ੀਆਂ ਖਾਓ, ਚੰਗੀ ਤਰ੍ਹਾਂ ਵਾਸ਼ ਕਰਕੇ ਖਾਓ। ਆਪਣੇ ਹੱਥ, ਬੱਚਿਆਂ ਦੇ ਹੱਥ ਚੰਗੀ ਤਰ੍ਹਾਂ ਵਾਸ਼, ਜਦੋਂ ਵੀ ਕੁਛ ਖਾਣਾ ਆਪਣੇ ਹੈਂਡਸ, ਆਪਣੇ ਹੱਥ ਜਿਹੜੇ ਚੰਗੀ ਤਰ੍ਹਾਂ ਉਹ ਵਾਸ਼ ਕਰਕੇ, ਸਾਬਣ ਦੇ ਨਾਲ ਅੱਛੀ ਤਰ੍ਹਾਂ ਵਾਸ਼ ਕਰਕੇ ਖਾਓ।
ਕਿ ਇਹ ਜਿਹੜੀਆਂ ਬਿਮਾਰੀਆਂ ਜਿੱਦਾਂ ਡੇਂਗੂ, ਮਲੇਰੀਆ ਜਾਂ ਹੋਰ ਵੀ ਇਹ ਬਰਸਾਤੀ ਬਿਮਾਰੀਆਂ ਨੇ, ਕੀ ਇਹ ਇੱਕ ਏਜ ਨੂੰ ਲੈ ਕੇ ਜ਼ਿਆਦਾ ਅਫੈਕਟ ਕਰਦੀਆਂ ਨੇ, ਕਿਸ ਏਜ 'ਚ ਜ਼ਿਆਦਾ ਇਹ ਅਸਰ ਵਿਖਾਉਂਦੀਆਂ ਨੇ? ਇੰਨਾ ਕੁ ਥੋੜ੍ਹੀ ਜਾਣਕਾਰੀ।
ਜਿਸ ਤਰ੍ਹਾਂ ਟੱਟੀਆਂ ਉਲਟੀਆਂ ਜਦੋਂ ਲੱਗਦੀਆਂ ਤਾਂ ਇਹਦੇ 'ਚ ਪਾਣੀ ਹੋਣ ਦੀ ਕਮੀ ਹੁੰਦੀ ਹੈ। ਪਾਣੀ ਦੀ ਕਮੀ ਦੇ ਨਾਲ ਬੱਚਿਆਂ ਜਦੋਂ ਜਿਹੜੇ ਬਹੁਤ ਜ਼ਿਆਦਾ ਬਜ਼ੁਰਗ ਜਿਹੜੇ ਵੀਕ ਹੁੰਦੇ ਨੇ, ਉਹਨਾਂ 'ਚ ਬਹੁਤ ਜਲਦੀ ਅਤੇ ਬਹੁਤ ਭੈੜਾ ਅਸਰ ਪੈਂਦਾ। ਬੱਚਿਆਂ ਦਾ ਤਾਂ ਖਾਸ ਕਰ ਖਿਆਲ ਰੱਖਣਾ ਚਾਹੀਦਾ। ਸਾਡੇ ਸਰਕਾਰ ਦੇ ਪ੍ਰੋਗਰਾਮ ਵੀ ਚੱਲਦੇ ਪਏ ਨੇ। ਅੱਜ ਕੱਲ੍ਹ ਸਰਕਾਰ ਨੇ 2 ਮਹੀਨੇ ਦਾ ਪ੍ਰੋਗਰਾਮ ਇੱਕ ਚਲਾਇਆ ਹੋਇਆ, ਜਿਹਦੇ 'ਚ ਅਸੀਂ ਕਿਸੇ ਵੀ ਬੱਚੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਨੂੰ ਅਸੀਂ ਜ਼ਿੰਕ ਦੀਆਂ ਗੋਲੀਆਂ ਦੇਣੀਆਂ ਹੁੰਦੀਆਂ, 2 ORS ਦੇ ਪੈਕਟ ਦੇਣੇ ਹੁੰਦੇ। ਸਾਡੀ ਆਸ਼ਾ ਵਰਕਰ ਜਿਹੜੀਆਂ ਹੈਗੀਆਂ ਨੇ, ਇਹਨਾਂ ਭੈਣ ਜੀ ਹੈਗੀਆਂ, ਉਹਨਾਂ ਨੂੰ ਅਸੀਂ ਸਾਰੇ ਸਪਲਾਈ ਕੀਤੇ ਹੋਏ ਨੇ ਅਤੇ ਉਹ ਅਸੀਂ ਉਹਨਾਂ ਨੂੰ ਜਿੱਥੇ ਵੀ ਉਹ ਆਸ਼ਾ ਵਰਕਰ ਨੂੰ ਲੱਗਦਾ ਕਿ ਕਿਸੇ ਵੀ ਏਰੀਏ 'ਚ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ, ਅਤੇ ਉਹ ਅਸੀਂ ਜ਼ਿੰਕ ਦੀਆਂ ਗੋਲੀਆਂ ਵਗੈਰਾ ਅਸੀਂ ਉਹਨਾਂ ਨੂੰ ਦੇਣੀਆਂ ਹੁੰਦੀਆਂ, ORS ਦੇ ਪੈਕਟ ਦੇਣੇ ਹੁੰਦੇ ਅਸੀਂ। ਬਾਕੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਦੁਬਾਰਾ ਐਂਡ ਦੇ ਵਿੱਚ ਕਿ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਆਪਣੇ ਆਪ ਨੂੰ ਸਾਫ਼ ਰੱਖੋ, ਫਰੈਸ਼ ਖਾਣਾ ਖਾਓ ਅਤੇ ਸਾਨੂੰ ਇਹਨਾਂ ਬਿਮਾਰੀਆਂ ਤੋਂ ਅਸੀਂ ਬਿਲਕੁਲ ਦੂਰ ਰਹਿ ਸਕਦੇ ਹਾਂ ਅਸੀਂ।
ਜਿਵੇਂ ਕਿ ਡਾਕਟਰ ਸਾਹਿਬ, ਬਰਸਾਤੀ ਮੌਸਮ ਸਟਾਰਟ ਆ, ਹੁਣ ਇਸ ਮੌਸਮ ਨੂੰ ਲੈ ਕੇ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਉਣ ਲਈ ਸਿਵਲ ਹਸਪੀਟਲ ਬਟਾਲਾ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ?
ਜਿਸ ਤਰ੍ਹਾਂ ਮੱਛਰਾਂ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਲਈ ਵੱਖਰੇ ਪ੍ਰਬੰਧ ਕੀਤੇ ਗਏ ਨੇ। ਸਾਡੇ ਕੋਲ ਜਿਹੜੀ ਡੈਂਗੂ ਦੇ ਮਲੇਰੀਆ ਦੀ ਟੈਸਟਿੰਗ ਸਾਡੇ ਕੋਲ ਹੁੰਦੀ ਆ। ਬਟਾਲਾ ਨਿਵਾਸੀਆਂ ਨੂੰ ਪਤਾ ਕਿ ਅਸੀਂ ਬਟਾਲੇ ਟੈਸਟ ਕਰਦੇ ਹਾਂ। ਗੁਰਦਾਸਪੁਰ ਜ਼ਿਲ੍ਹੇ 'ਚ ਸਿਰਫ ਜਿਹੜਾ ਸਰਕਾਰੀ 2 ਜਗ੍ਹਾ 'ਤੇ ਟੈਸਟ ਹੁੰਦੇ ਨੇ ਡੈਂਗੂ ਦੇ, ਬਟਾਲਾ 'ਚ, ਬਟਾਲੇ ਸਿਵਲ ਹਸਪਤਾਲ 'ਚ ਔਰ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਹੁੰਦੇ ਨੇ। ਕੋਈ ਵੀ ਆਦਮੀ ਜਿਹਨੂੰ ਵੀ ਬੁਖਾਰ ਲੱਗਦਾ, ਜਿਹਨੂੰ ਸ਼ੱਕ ਲੱਗਦਾ ਕਿ ਉਹਨੂੰ ਡੇਂਗੂ ਜਾਂ ਮਲੇਰੀਆ, ਸਾਡੇ ਡਾਕਟਰ ਕੋਲ ਆਏ, ਡਾਕਟਰ ਉਹਦੀ ਟੈਸਟ ਲਿਖ ਦੇਣਗੇ ਅਤੇ ਉਹ ਲੈਬ 'ਚ ਜਾ ਕੇ ਟੈਸਟ ਕਰਾ ਸਕਦਾ। ਇਸ ਤੋਂ ਇਲਾਵਾ ਇਸ ਵਾਰੀ ਸਾਨੂੰ ਪਹਿਲਾਂ ਬਰੀਡਰ ਚੈੱਕਰ ਮਿਲੇ ਹੁੰਦੇ ਨੇ। ਇਸ ਪਿਛਲੇ ਸਾਲ ਤੱਕ ਸਾਨੂੰ 10 ਬਰੀਡਰ ਚੈੱਕਰ ਮਿਲਦੇ ਸੀਗੇ, ਉਹਨਾਂ ਦੇ ਉੱਪਰ ਜਿਹੜੇ ਸੀਗੇ ਮਲਟੀਪਰਪਜ਼ ਹੈਲਥ ਵਰਕਰ ਦੀ ਡਿਊਟੀ ਲੱਗਦੀ ਸੀਗੀ। ਪਰ ਇਸ ਵਾਰੀ ਸਾਡੀ ਜਿਹੜੀ ਡਿਮਾਂਡ ਸੀਗੀ ਐਕਸਟਰਾ ਸੀਗੀ ਅਤੇ ਜਿਹੜੀ ਸਾਡੇ ਸਿਵਲ ਹਸਪਤਾਲ ਜਿਹੜਾ ਗੁਰਦਾਸਪੁਰ ਸਿਵਲ ਸਰਜਨ ਦਫ਼ਤਰ ਹੈ, ਉਹਨਾਂ ਦੀ ਕੋਸ਼ਿਸ਼ਾਂ ਸਦਕਾ ਸਾਨੂੰ ਇਸ ਵਾਰੀ 25 ਬਰੀਡਰ ਚੈੱਕਰ ਅਲੋਟ ਹੋਏ ਨੇ। ਅਸੀਂ ਉਹਨਾਂ ਨੂੰ ਏਰੀਆ ਡਿਵਾਈਡ ਕੀਤਾ, ਉਹਨਾਂ ਦੇ ਪੂਰੇ ਬਟਾਲੇ ਜਾਂਦੇ ਨੇ, ਉਹਨਾਂ ਦਾ ਰੋਸਟਰ ਬਣੇ ਹੋਏ ਨੇ, ਅੰਡਰ ਦਾ ਸੁਪਰਵਿਜ਼ਨ ਆਫ ਜਿਹੜੇ ਸਾਡੇ ਮਲਟੀਪਰਪਜ਼ ਹੈਲਥ ਵਰਕਰ ਨੇ, ਉਹਨਾਂ ਦੇ ਨਾਲ ਜਾਂਦੇ ਨੇ ਅਤੇ ਉਹ ਜਾ ਕੇ ਉਹਨਾਂ ਦਾ ਇਹੀ ਕੰਮ ਹੈ ਕਿ ਬਰੀਡਿੰਗ ਚੈੱਕ ਕਰਨੀ, ਕੂਲਰ ਚੈੱਕ ਕਰਨਾ, ਕੋਈ ਗਮਲੇ 'ਚ ਜਿੱਥੇ ਪਾਣੀ ਇਕੱਠਾ ਹੋਇਆ ਉਹ ਚੈੱਕ ਕਰਨਾ। ਜੇ ਉਹਨਾਂ ਨੂੰ ਕਿਤੇ ਕੋਈ ਇਸ ਤਰ੍ਹਾਂ ਮੱਛਰਾਂ ਦੇ ਆਂਡੇ ਮਿਲ ਜਾਂਦੇ ਨੇ, ਉਹ ਉਹਨਾਂ ਨੂੰ ਉਸੇ ਲਈ ਮੌਕੇ 'ਤੇ ਹੀ ਉਹਨਾਂ ਨੂੰ ਨਸ਼ਟ ਕਰਨਾ ਹੁੰਦਾ ਉਹਨਾਂ ਨੇ। ਇਸ ਤੋਂ ਇਲਾਵਾ ਜਿਸ ਤਰ੍ਹਾਂ ਟੱਟੀਆਂ ਉਲਟੀਆਂ ਦੀ ਬਿਮਾਰੀ ਦਾ ਦੱਸਿਆ, ਸਾਡੀ ਹਮੇਸ਼ਾ ਨਜ਼ਰ ਹੁੰਦੀ ਹੈ ਕਿ ਆਪਾਂ ਜਦ ਮੇਰੀ ਪਹਿਲਾਂ ਵੀ ਮੈਡੀਸਨ ਦੇ ਡਾਕਟਰ ਨਾਲ ਗੱਲ ਹੋਈ ਸੀਗੀ, ਅਸੀਂ ਨਜ਼ਰ ਰੱਖਦੇ ਹਾਂ ਕਿ ਕਿਸੇ ਖਾਸ ਏਰੀਆ 'ਚੋਂ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਪਰ ਅਜੇ ਤੱਕ ਜਸਟ ਸਾਡੇ ਕੋਲ ਰੂਟੀਨ ਵਾਲੇ ਪੇਸ਼ੈਂਟ ਆ ਰਹੇ, ਜਿੰਨੇ ਕੁ ਪਿਛਲੇ ਸਾਲ ਆਉਂਦੇ ਸੀ ਉਨੇ ਕੁ ਆ ਰਹੇ। ਪਰ ਸਾਡੀ ਹਮੇਸ਼ਾ ਨਜ਼ਰ ਹੁੰਦੀ ਕਿਸੇ ਖਾਸ ਏਰੀਆ 'ਚੋਂ, ਇੱਕੋ ਏਰੀਆ 'ਚ ਤਾਂ ਨਹੀਂ ਕਿ ਜਿੱਥੇ ਜ਼ਿਆਦਾ ਪੇਸ਼ੈਂਟ ਆ ਰਹੇ ਜਾਂ ਇੱਕੋ ਘਰ ਦੇ ਵਿੱਚੋਂ ਤਾਂ ਨਹੀਂ ਕਿਤੇ ਜ਼ਿਆਦਾ ਪੇਸ਼ੈਂਟ ਆ ਰਹੇ। ਇਹਦਾ ਮਤਲਬ ਇਹ ਹੁੰਦਾ ਹੈ ਕਿ ਇੱਕੋ ਏਰੀਆ 'ਚੋਂ ਇੱਕਦਮ ਪੇਸ਼ੈਂਟ ਆ ਜਾਣ ਜਾਂ ਇੱਕੋ ਘਰ ਦੇ ਮਲਟੀਪਲ ਮੈਂਬਰਸ ਇਨਵੋਲਵ ਹੋ ਜਾਣ, ਇਹਦਾ ਮਤਲਬ ਹੁੰਦਾ ਕਿ ਪਾਣੀ ਜਿਹੜਾ ਉਹ ਪੀ ਰਹੇ ਨੇ ਉਹ ਦੂਸ਼ਿਤ ਹੋ ਗਿਆ। ਅਤੇ ਉਹਦੇ ਲਈ ਅਸੀਂ ਕਲੋਰੀਨ ਦੀਆਂ ਗੋਲੀਆਂ ਵਗੈਰਾ ਵੀ ਅਸੀਂ ਵੰਡਣੀਆਂ ਹੁੰਦੀਆਂ, ਮਿਊਨਿਸਪਲ ਕਾਰਪੋਰੇਸ਼ਨ ਦਾ ਵੀ ਸਹਿਯੋਗ ਹੁੰਦਾ, ਉਹਨਾਂ ਨੂੰ ਵੀ ਆਪਣਾ ਕਾਰਵਾਈ ਕਰਨੀ ਹੁੰਦੀ ਹੈ। ਇਸ ਤੋਂ ਇਲਾਵਾ ਸਾਡੀ ਉਹਨਾਂ ਨੇ, ਮੇਰੀ ਕੱਲ੍ਹ ਹੀ ਗੱਲ ਹੋਈ ਸੀਗੀ ਕਿ ਉਹਨਾਂ ਨੇ ਕੁਛ ਵਰਕਰਸ ਦੀ ਡਿਊਟੀ ਲਗਾਈ ਹੈ, ਸਾਨੂੰ ਲੈਟਰ ਵੀ ਆਈ ਉੱਪਰੋਂ ਆਈ ਐਡਮਿਨਿਸਟ੍ਰੇਸ਼ਨ ਦੀ। ਅਸੀਂ ਹਰ ਹਫਤੇ 'ਚ ਅਸੀਂ 10 ਸੈਂਪਲ ਵੱਖੋ ਵੱਖਰੇ ਏਰੀਏ ਦੇ ਇਕੱਠੇ ਕਰਕੇ ਉਹਨਾਂ ਦੀ ਟੈਸਟਿੰਗ ਲਈ ਅਸੀਂ ਗੁਰਦਾਸਪੁਰ ਭੇਜਣੇ ਆ। ਹਰ ਹਫਤੇ ਦੇ ਅਸੀਂ 10 ਪਾਣੀ ਦੇ ਸੈਂਪਲ ਲਵਾਂਗੇ ਅਤੇ ਉਹ ਅਸੀਂ ਉੱਪਰ ਭੇਜਾਂਗੇ। ਇਸ ਤੋਂ ਇਲਾਵਾ ਜਿਹੜੀ ਸਾਡੀ ਬਟਾਲੇ ਦੀ ਸਿਵਲ ਐਡਮਿਨਿਸਟ੍ਰੇਸ਼ਨ ਹੈ, ਮਿਊਨਿਸਪਲ ਕਾਰਪੋਰੇਸ਼ਨ ਹੈ, ਉਹਨਾਂ ਦੇ ਨਾਲ ਵੀ ਟੀਮਾਂ ਦੀ ਜਿਹੜੀ ਹੈ ਸਾਂਝੀ ਕਰਕੇ ਅਤੇ ਫਿਰ ਅਸੀਂ ਉਹ ਸਰਵੇ ਵਗੈਰਾ ਜਿਹੜਾ ਪੂਰੇ ਬਟਾਲੇ ਦਾ ਉਹ ਸ਼ੁਰੂ ਕਰਨ ਜਾ ਰਹੇ ਹਾਂ।
ਸੋ thank you doctor ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਜਿਹਦੇ ਨਾਲ ਬਟਾਲੇ ਦੀ ਜਨਤਾ ਜਿਹੜੀ ਹੈ ਉਹ ਅਵੇਅਰ ਰਹੇਗੀ ਔਰ ਆਪਣਾ ਅਤੇ ਆਪਣੇ ਪਰਿਵਾਰ ਦੀ ਸਿਹਤ ਦਾ ਪੂਰਾ ਧਿਆਨ ਰੱਖੇਗੀ। ਸੋ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਬਟਾਲਾ ਨਿਵਾਸੀਆਂ ਨੂੰ, ਆਪਣੇ ਪੰਜਾਬ ਨਿਵਾਸੀਆਂ ਨੂੰ ਅਪੀਲ ਕਰਾਂਗੇ ਕਿ ਸੋ ਬਰਸਾਤੀ ਮੌਸਮ ਸਟਾਰਟ ਹੋ ਚੁੱਕਾ ਹੈ, ਇਹਨਾਂ ਦਿਨਾਂ ਦੇ ਵਿੱਚ ਬਿਮਾਰੀਆਂ ਜ਼ਿਆਦਾਤਰ ਫੈਲਦੀਆਂ ਹਨ। ਸੋ ਤੁਸੀਂ ਅਵੇਅਰ ਹੋ ਕੇ ਆਪਣੀਆਂ ਪ੍ਰੀਕੋਸ਼ਨਸ ਲੈ ਕੇ ਔਰ ਜਿੱਦਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਹੈ ਇੱਦਾਂ ਹੀ ਚੱਲ ਕੇ ਆਪਣੇ ਅਤੇ ਆਪਣੇ ਪਰਿਵਾਰ ਦੀ ਸਿਹਤ ਦਾ ਧਿਆਨ ਰੱਖੋ ਤਾਂ ਜੋ ਕਿ ਤੰਦਰੁਸਤ ਰਹਿ ਸਕੋ ਔਰ ਰਿਸ਼ਟ ਪੁਸ਼ਟ ਤੁਹਾਡਾ ਸਰੀਰ ਰਹੇ ਔਰ ਆਪਣਾ ਪੰਜਾਬ ਵਧੇ ਫੁੱਲੇ। Thank you.